ਮੈਂ ਡਾਕਟਰ Tera Kaur ਗੱਲ ਕਰਨ ਲੱਗੀ ਹਾਂ ਲਗਨ ਦੇ ਆਧਾਰ ਉੱਤੇ ਤੁਹਾਡੇ ਵਾਸਤੇ ਕਿਹੜੀ ਇਲਾਜ ਪੱਧਤੀ ਜਾਂ ਇਲਾਜ ਪ੍ਰਣਾਲੀ ਤੁਸੀਂ ਅਪਣਾਓ ਤਾਂ ਕਿ ਬਿਮਾਰੀਆਂ ਤੋਂ ਛੁਟਕਾਰਾ ਹੋਵੇ ਤੇ ਲਾ ਇਲਾਜ ਬਿਮਾਰੀਆਂ ਛੇਤੀ ਠੀਕ ਹੋ ਜਾਣ। ਸਾਥੀਓ, ਤੁਸੀਂ ਕਦੀ ਸੋਚਿਆ ਇੰਨੀਆਂ ਦਵਾਈਆਂ ਖਾਈ ਜਾ ਰਹੇ, ਇੰਨੀਆਂ ਦਵਾਈਆਂ ਖਾਧੀਆਂ, ਇੰਨੇ ਡਾਕਟਰ ਬਦਲੇ, ਬਿਮਾਰੀ ਫਿਰ ਵੀ ਠੀਕ ਨਹੀਂ ਹੋ ਰਹੀ? ਕਈ ਵਾਰੀ ਤਾਂ ਉਨੀ ਕਮਾਈ ਹੁੰਦੀ ਨਹੀਂ ਬੰਦੇ ਦੀ ਜਿੰਨੀਆਂ ਦਵਾਈਆਂ ਦੇ ਉੱਤੇ ਪੈਸਾ ਜਿਹੜਾ ਉਹ ਖਰਚ ਹੋ ਜਾਂਦਾ, ਫਰਕ ਫਿਰ ਵੀ ਨਹੀਂ ਪੈਂਦਾ। ਭਾਵੇਂ ਸਾਡੇ ਦੇਸ਼ ਵਿੱਚ ਬਹੁਤ ਸਾਰੀਆਂ ਇਲਾਜ ਪ੍ਰਣਾਲੀਆਂ ਹੈ, ਯੂਨਾਨੀ ਪੈਥੀ, ਐਲੋਪੈਥੀ, Ayurveda, ਹੋਮੋਪੈਥੀ, ਨੈਚੁਰੋਪੈਥੀ, ਪਰ ਪਤਾ ਥੋੜ੍ਹਾ ਲੱਗਦਾ ਅਸੀਂ ਆਪਣੇ ਲਗਨ ਅਨੁਸਾਰ ਜੇ ਕਿਤੇ ਉਸ ਪੈਥੀ ਨੂੰ ਅਪਣਾ ਕੇ ਆਪਣਾ ਇਲਾਜ ਕਰਾਈਏ ਤਾਂ ਹੰਡਰਡ ਪਰਸੈਂਟ ਯਕੀਨਨ ਤੁਸੀਂ ਠੀਕ ਹੋ ਜਾਓਗੇ। ਇੱਕ ਵਾਰੀ ਅਜਮਾ ਕੇ ਤਾਂ ਦੇਖੋ। ਠੀਕ ਹੈ ਜੀ, ਮੈਂ ਤੁਹਾਨੂੰ ਦੱਸਾਂਗੀ ਲਗਨ ਅਨੁਸਾਰ ਤੁਹਾਡੇ ਕਿਹੜੀ ਪੈਥੀ ਤੁਸੀਂ ਅਪਣਾਓ ਤਾਂ ਕਿ ਤੁਸੀਂ ਠੀਕ ਹੋ ਜਾਓ। ਮੇਖ ਲਗਨ ਤੋਂ ਸ਼ੁਰੂ ਕਰਾਂਗੀ। ਮੇਖ ਲਗਨ ਵਾਲਿਓ, ਤੁਸੀਂ ਅਗਨੀ ਤੱਤ ਨਾਲ ਭਰਪੂਰ ਹੁੰਦੇ ਹੋ, ਹੁਣ ਤੱਕ ਮੈਂ ਦੱਸ ਚੁੱਕੀ ਹਾਂ। ਇਸ ਲਈ ਤੁਹਾਡੀ ਗਰਮ ਤਸੀਰ ਨੂੰ ਠੰਡਾ ਕਰਨ ਲਈ ਤੁਹਾਡੇ ਲਈ ਫਾਇਦੇਮੰਦ ਹੈ ਆਯੁਰਵੈਦਿਕ ਪੱਧਤੀ ਇਲਾਜ ਪ੍ਰਣਾਲੀ। ਤੁਸੀਂ ਤ੍ਰਿਫਲਾ, ਬ੍ਰਹਮੀ, ਗੁਲਕੰਦ, ਚੂਰਨ, ਅਰਜਨ ਦੀ ਛਾਲ, ਇਹਨਾਂ ਦੀ ਵਰਤੋਂ ਕਦੀ ਕਦਾਈ ਕਰਦੇ ਰਿਹਾ ਕਰੋ ਤੇ ਜਦੋਂ ਕਿਤੇ ਕੋਈ ਬਿਮਾਰੀ ਲੱਗਦੀ ਹੈ ਤਾਂ ਤੁਸੀਂ ਆਪਣਾ ਇਲਾਜ ਆਯੁਰਵੈਦਿਕ ਪੱਧਤੀ ਨਾਲ ਹੀ ਕਰਵਾਓਗੇ। ਬ੍ਰਿਖ ਲਗਨ ਵਾਲਿਆਂ ਦਾ ਕਿਉਂਕਿ ਰਾਸ਼ੀ ਸੁਆਮੀ ਹੁੰਦਾ ਹੈ ਸ਼ੁੱਕਰ, ਮਿੱਟੀ ਤੱਤ ਵਾਲਾ ਇਹ ਲਗਨ ਹੈ, ਇਸ ਕਰਕੇ ਇਹਨਾਂ ਦਾ ਨਾ ਹਾਈ ਮੈਟਾਬੋਲਿਜ਼ਮ ਹੁੰਦਾ। ਇਸ ਲਈ ਤੁਸੀਂ ਪਹਿਲਾਂ ਤਾਂ ਸਾਦਾ ਖਾਣਾ ਖਾਇਆ ਕਰੋ, ਸਾਦੀ ਖੁਰਾਕ ਲਿਆ ਕਰੋ। ਤੁਹਾਡੇ ਲਈ naturopathy, water therapy, mud therapy ਫਾਇਦੇਮੰਦ ਆ। ਸੋ ਜ਼ਮੀਨ ਨਾਲ ਜੁੜੀਆਂ ਪੈਥੀਆਂ ਤੁਹਾਡੇ ਲਈ ਬਿਮਾਰੀਆਂ ਦਾ ਇਲਾਜ ਸਿੱਧ ਹੋ ਸਕਦੀਆਂ। ਮਿਥੁਨ ਲਗਨ ਵਾਲਿਓ, ਤੁਸੀਂ ਤਾਂ ਬੇਸਿਕਲੀ ਚਲਾਕ, ਤੇਜ਼ ਤਰਾਰ ਹੁੰਦੇ ਹੋ, ਇਸ ਕਰਕੇ ਵਾਤ ਤੱਤ ਵਾਲੇ ਹੋ। ਤੁਹਾਡੇ ਲਈ ਐਲੋਪੈਥੀ ਤੇ ਉਹਦੇ ਨਾਲ ਹੋਮੋਪੈਥੀ, ਤੁਸੀਂ ਦੋਨਾਂ ਵਿੱਚੋਂ ਕੋਈ ਵੀ ਸਿਲੈਕਟ ਕਰ ਸਕਦੇ ਹੋ। ਤੁਹਾਡੀ ਬਿਮਾਰੀ ਇਹਨਾਂ ਨਾਲ ਹੀ ਠੀਕ ਹੋਣੀ ਹੈ, ਕਿਉਂਕਿ ਮਿਥੁਨ ਲਗਨ ਆ, ਬੁੱਧ ਲਗਨ ਸੁਆਮੀ ਆ। ਤੁਸੀਂ ਕੀ ਕਰਦੇ ਹੋ? ਵਿਗਿਆਨਕ ਸੋਚ ਵਾਲੇ ਹੁੰਦੇ ਹੋ, ਇਸ ਕਰਕੇ ਇਹਨਾਂ ਦੋਵਾਂ ਪੈਥੀਆਂ ਤੋਂ ਇਲਾਵਾ ਹੋਰ ਕਿਸੇ ਤੇ ਵਿਸ਼ਵਾਸ ਨਹੀਂ ਕਰਦੇ। ਕਰਕ ਲਗਨ ਵਾਲੇ ਸਭ ਤੋਂ ਸੰਵੇਦਨਸ਼ੀਲ, ਜੇ ਕੋਈ ਬਾਰਾਂ ਲਗਨਾਂ ਚੋਂ ਲਗਨ ਹੈ ਤਾਂ ਉਹ ਕਰਕ ਲਗਨ ਹੀ ਹੈ। ਓਵਰ ਸੈਂਸਿਟਿਵ ਆ, ਓਵਰ ਇਮੋਸ਼ਨਲ ਆ, ਸੋ ਮੂਡ ਸਵਿੰਗਸ ਬਹੁਤ ਹੁੰਦੇ ਆ, ਘੜੀ 'ਚ ਤੋਲਾ ਘੜੀ 'ਚ ਮਾਸਾ। ਤੁਹਾਨੂੰ ਹੋਮਿਓਪੈਥੀ ਦੇ ਨਾਲ ਨਾਲ ਤੁਸੀਂ ਰੇਕੀ, ਫਲਾਵਰ ਥੈਰੇਪੀ, ਫਰੈਗਰੈਂਸ ਹੈ ਨਾ ਖੁਸ਼ਬੂ, ਉਹ ਵਧੀਆ ਹੈ ਤਾਂ ਕਿ ਤੁਹਾਡੀ ਊਰਜਾ ਜਿਹੜੀ ਉਹ ਸਥਾਪਿਤ ਰਹੇ, ਤੁਸੀਂ ਊਰਜਾਵਾਨ ਬਣੇ ਰਹੋ। ਇਹ ਤੁਹਾਨੂੰ ਲਾਭ ਦੇਵੇਗੀ ਪੈਥੀ। ਸਿੰਘ ਲਗਨ ਵਾਲਿਓ, ਸੂਰਜ ਦੀ ਅਗਨੀ ਰਾਸ਼ੀ ਹੈ ਤੁਹਾਡੀ, ਅਗਨੀ ਤਤਵ ਆ, ਦਿਲ ਦੇ ਸੰਬੰਧੀ ਰੋਗ ਜਿਹੜੇ ਆ ਉਹ ਬਹੁਤ ਲੱਗਦੇ ਤੁਹਾਨੂੰ। ਇਸ ਲਈ ਤੁਸੀਂ ਆਯੁਰਵੈਦਿਕ, ਨੈਚੁਰੋਪੈਥੀ, ਇਹ ਪੈਥੀ ਅਪਣਾ ਕੇ ਆਪਣਾ ਇਲਾਜ ਕਰਾਓ। ਇੱਕ ਗੱਲ ਆ, ਰੋਜ਼ਾਨਾ ਸੂਰਜ ਦੇ ਅੱਗੇ ਖੜ੍ਹੇ ਹੋਣਾ ਆ, ਤੇ ਉਹਨੂੰ ਨਮਸਕਾਰ ਕਰਨਾ, ਸੰਤੁਲਿਤ ਆਹਾਰ ਲੈਣਾ ਆ। ਤੁਹਾਡੇ ਲਈ ਪ੍ਰਕਿਰਤਿਕ ਜੂਸ ਨੈਚੁਰਲ, ਉਹ ਡੀਟੌਕਸ ਥੈਰੇਪੀ ਇਹ ਜਿਹੜੀ ਹੈ ਕਰਾਉਣੀ ਬਹੁਤ ਜ਼ਰੂਰੀ ਹੈ। ਡੀਟੌਕਸੀਫਿਕੇਸ਼ਨ ਕਰਵਾਇਆ ਕਰੋ ਆਪਣਾ, ਅੰਦਰੋਂ ਜ਼ਹਿਰ ਕੱਢਿਆ ਕਰੋ, ਕਿਉਂਕਿ ਅਗਨੀ ਤੱਤਵ ਹੈ। ਕੰਨਿਆ ਲਗਨ ਵਾਲਿਓ, ਸਭ ਤੋਂ ਬੁੱਧੀਮਾਨ ਤੁਸੀਂ ਹੋ। ਤੁਸੀਂ ਜਿਹੜੀ ਡਾਈਟ ਥੈਰੇਪੀ ਤੁਹਾਡੇ ਲਈ ਬਹੁਤ ਆ ਵਧੀਆ, ਐਲੋਪੈਥੀ ਬਹੁਤ ਵਧੀਆ, ਇਹੀ ਪੈਥੀਆਂ ਤੁਹਾਨੂੰ ਰਾਹਤ ਪ੍ਰਦਾਨ ਕਰਦੀਆਂ, ਕਿਉਂਕਿ ਤੁਸੀਂ ਇਲਾਜ ਨੂੰ ਨਾ ਲੌਜਿਕ ਨਾਲ ਸਮਝ ਕੇ ਕਰਵਾਉਂਦੇ ਹੋ। ਕਈ ਡਾਕਟਰਾਂ ਦੀ ਸਲਾਹ ਲੈਣੀ ਆ, ਗੂਗਲ ਤੇ ਬੜੀ ਸਰਚ ਮਾਰਨੀ ਹੈ, ਇਹਦੇ ਲਈ ਦਵਾਈਆਂ ਬਾਰੇ ਖੁਦ ਤੁਸੀਂ ਕਾਫੀ ਨੌਲੇਜ ਰੱਖਣ ਲੱਗ ਪੈਂਦੇ ਹੋ। ਦੂਜਿਆਂ ਦੇ ਨੁਕਸ ਬਹੁਤ ਕੱਢਦੇ ਹੋ, ਪਰ ਆਪਣਾ ਖਿਆਲ ਨਹੀਂ ਰੱਖਦੇ। ਫਿਲਹਾਲ ਮੈਂ ਇਹ ਪਹਿਲੇ ਛੇ ਲਗਨਾਂ ਦੀ ਗੱਲ ਕੀਤੀ ਹੈ, ਕਿਉਂਕਿ ਵੀਡੀਓ ਹੋ ਜਾਣੀ ਲੰਬੀ। ਤੁਸੀਂ ਪਲੀਜ਼ ਮੇਰੇ ਕਹਿਣ ਤੇ ਲਗਨ ਕੁੰਡਲੀ ਅਨੁਸਾਰ ਆਪਣੀ ਬਿਮਾਰੀ ਇਸ, ਚਾਹੇ ਉਹ ਸਰੀਰਕ ਹੈ ਚਾਹੇ ਉਹ ਮਾਨਸਿਕ ਹੈ, ਉਹ ਪੈਥੀ ਅਪਣਾ ਕੇ ਇਲਾਜ ਕਰਾਉਣਾ ਸ਼ੁਰੂ ਕਰ ਦਿਓ, ਤੁਸੀਂ ਠੀਕ ਹੋ ਜਾਓਗੇ। ਮੈਂ ਚਾਹੁੰਦੀ ਹਾਂ ਕਿ ਡਾਕਟਰਾਂ ਵੱਲੋਂ ਲੁੱਟੇ ਨਾ ਜਾਓ, ਤੁਸੀਂ ਗੁੰਮਰਾਹ ਨਾ ਹੋ ਜਾਓ। ਵੀਡੀਓ ਚੰਗੀ ਲੱਗੀ ਹੈ ਤਾਂ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਅਗਲਾ ਹਿੱਸਾ ਕਿਸੇ ਹੋਰ ਅਗਲੀ ਵੀਡੀਓ 'ਚ ਮੈਂ ਪੇਸ਼ ਕਰਾਂਗੀ। ਟਿਲ then bye bye. ਆਪਣੀ ਸਿਹਤ ਦਾ ਖਿਆਲ ਰੱਖੋ ਤੇ ਦੱਸੇ ਹੋਈ ਲਗਨ ਅਨੁਸਾਰ ਪੈਥੀ ਨੂੰ ਅਪਣਾ ਕੇ ਜ਼ਿੰਦਾਬਾਦ, ਜ਼ਿੰਦਗੀ ਜ਼ਿੰਦਾਬਾਦ।